ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਬੱਲੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਦੂਜੇ ਦੂਜੀ
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਪੰਜ ਝੋਟੀਆਂ, ਤੋਕੜਾਂ, ਗੱਭਣਾਂ ਤੇ ਸੱਜਰਾਂ ਤੇ ਗੱਭਣਾਂ ਤਿਆਰ।
ਇਹ ਕੱਟੀ ਆ।
ਤੇ ਆਪਾਂ ਪਹੁੰਚੇ ਆ ਭਾਜੀ ਬਲਜਿੰਦਰ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਭਾਈ ਹੋਣਾ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ?
ਵਧੀਆ ਹੀ ਚਾਹੀਦਾ ਜੀ। ਭਾਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਬਲਜਿੰਦਰ ਸਿੰਘ ਜੀ, ਪਿੰਡ ਬੁੱਲੋਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਠੀਕ ਹੈ ਜੀ, ਫੋਨ ਨੰਬਰ ਭਾਜੀ ਬੋਲ ਦਿਓ।
ਅਠਾਨਵੇਂ ਸੱਤ ਇੱਕੀ ਤਰਤਾਲੀ ਇੱਕ ਉਨਤਾਲੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ।
ਹਾਂਜੀ ਭਾਜੀ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਹੈ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਪਹਿਲਾਂ ਝੋਟੀ ਭਾਜੀ ਇਹ ਦਸ ਕਿਲੋ ਦੁੱਧ ਤਿਆਰ ਆ ਇਸ ਟਾਈਮ, ਦਸ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਠੀਕ ਹੈ ਜੀ। ਠੀਕ ਹੈ ਜੀ, ਦਸ ਦਿਨ ਹੋ ਗਏ ਸੂਈ ਨੂੰ ਤੇ ਦਸ ਹੀ ਲੀਟਰ ਦੁੱਧ ਤਿਆਰ।
ਹਾਂਜੀ ਹਾਂਜੀ ਖੋਲੀਏ ਭਾਜੀ।
ਠੀਕ ਹੈ, ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਭਾਜੀ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਦਊਗੀ।
ਠੀਕ ਹੈ ਠੀਕ ਹੈ ਜੀ, ਤੇ ਖੋਲ ਦਿਓ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਲਓ ਬਾਈ ਜੀ, ਪਿਓਰ ਮੋਹਰਾ ਨਸਲ ਦੀ ਆ ਗਈ ਜੇ ਤੇ ਕੱਦ ਕਾਠ ਵੀ ਬਹੁਤ ਹੀ ਤਗੜਾ ਆ ਗਿਆ।
ਵੱਡੀ ਝੋਟੀ ਭਾਜੀ, ਉਧਰ ਦੀ ਝੋਟੀ ਆ, ਇੱਧਰ ਦੀ ਲੰਘ ਜਾਵੇ।
ਠੀਕ ਹੈ ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ। ਇਸ ਟਾਈਮ ਜਿਹੜਾ ਮੌਕੇ ਤੇ ਦਸ ਲੀਟਰ ਬਿਲਕੁਲ ਦੁੱਧ ਤਿਆਰ ਆ ਤੇ ਥਣ ਥੁਣ ਵੀ ਬਹੁਤ ਹੀ ਚੰਗਾ ਕੱਢਿਆ ਪਹਿਲਣ ਨੇ।
ਘੁਮਾ ਲਓ ਭਾਈ, ਘੁਮਾ ਲਓ।
ਜਵਾਬ ਕੀ ਪਿੱਛੇ ਭਾਜੀ? ਕੱਟੀ ਭਾਜੀ।
ਕੱਟੀ ਹੈ ਜੀ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਤੇ ਥਣ ਥੁਣ ਜਿਹੜਾ ਚੌਵਾਂ ਸਾਈਡਾਂ ਤੋਂ ਕੱਲਾ ਕੱਲਾ ਲੱਗਾ ਪਿਆ ਵਾ। ਤੇ ਸੂਈ ਨੂੰ ਵੀ ਤਕਰੀਬਨ ਦਸ ਕੁ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ ਤੇ ਥਣ ਭਾਂਡਾ
ਬਾਕੀ ਵੱਡੀ ਝੋਟੀ
ਫੜਿਓ
ਕਰੋ ਜੀ ਚੈੱਕ।
ਆ।
ਪੂਛ, ਫੜਿਓ ਵੀਰ ਜੀ ਮਾੜੀ।
ਲੋ।
ਲਓ ਬਾਈ ਜੀ, ਲਾਗੇ ਨੂੰ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਤੇ ਅਡਰ ਕੁਆਲਿਟੀ। ਤੇ ਇੱਧਰਲੀ ਸਾਈਡ ਤੋਂ ਵੀ ਦਿਖਾ ਦਿਓ ਥਣਾਂ ਦਾ ਸਾਈਜ਼ ਗੈਪ। ਲਓ ਬਾਈ ਜੀ, ਅਗਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗੈਪ ਤੇ ਤੁਸੀਂ ਮਿਲਕ ਵੈਨ ਚੈੱਕ ਕਰ ਸਕਦੇ ਜੇ। ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਭਾਜੀ ਇਹਦਾ ਇੱਕ ਪੈਂਤੀ ਕਰਦੇ ਜੇ।
ਅੱਛਾ ਜੀ, ਹਾਂ ਨਾ
ਹਾਂਜੀ, ਇੱਕ ਤੇਤੀ ਦੇ ਦਾਂਗੇ ਭਾਜੀ, ਦੋ ਹਜ਼ਾਰ ਛੋਟ ਕਰ ਦਾਂਗੇ।
ਤੇਤੀ ਦੀ।
ਹਾਂਜੀ, ਬਾਕੀ ਕੋਈ ਫੋਨ ਲਾਵੇ ਮਾਨ ਤਾਨ ਕਰ ਦਾਂਗੇ ਆਪਾਂ ਖੁੱਲ੍ਹਾ।
ਠੀਕ ਹੈ ਜੀ। ਲਓ ਜੀ, ਬਾਕੀ ਮੌਕੇ ਤੇ ਮਾਨਤਾਨ ਹੋਰ ਵੀ ਕਰ ਦਿੱਤਾ ਜਾਊਗਾ ਵੀਰ ਹੋਣਾ ਵੱਲੋਂ।
ਹਾਂਜੀ, ਵੱਡੀ ਝੋਟੀ ਆ, ਬਾਕੀ ਉਧਰ ਦੀ ਝੋਟੀ ਆ
ਠੀਕ ਹੈ ਠੀਕ ਹੈ ਠੀਕ ਹੈ ਜੀ, ਪਿਓਰ ਮੋਹਰਾ ਨਸਲ ਦੀ ਆ ਗਈ ਜੇ।
ਇਹ ਰਾਮਪੁਰੇ ਤੋਂ ਲਿਆਂਦੀ ਹੈ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ।
ਲਓ ਜੀ, ਰਾਮਪੁਰੇ ਤੋਂ ਲੈ ਕੇ ਆਏ ਬਾਈ ਹੋਣੀ। ਤੇ ਆਹ ਜਿਹੜੀ ਦੂਜੇ ਨੰਬਰ ਤੇ ਝੋਟੀ ਇਹ ਭਾਜੀ ਕਿਵੇਂ ਆ?
ਭਾਈ। ਦੂਜਾ ਸੂਆ ਝੋਟੀ ਜੇ, ਤੇਰਾਂ ਲੀਟਰ ਦੁੱਧ ਤਿਆਰ ਆ ਇਸ ਟਾਈਮ ਇਹਦੇ ਕੋਲ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਕੋਈ ਵੀਹ ਤੋਂ ਪੱਚੀ ਦਿਨ ਦੀ ਸੂਈ ਆ।
ਅੱਛਾ ਜੀ, ਠੀਕ ਹੈ।
ਹਾਂਜੀ,
ਇਹਦੇ ਪਿੱਛੇ ਜਵਾਕ?
ਕੱਟਾ ਜੀ ਭਾਜੀ।
ਇਹ ਕਟਾ ਜੀ ਇਹਦੇ ਪਿੱਛੇ।
ਠੀਕ ਹੈ ਜੀ, ਇਹਦੇ ਪਿੱਛੇ ਮੇਲ ਕਾਫ ਆ ਗਿਆ ਤੇ ਕਰੋ ਜੀ ਚੈੱਕ, ਥਣ ਥੁਣ ਜਿਹੜਾ ਐਨ ਗੱਠੋਂ ਬਾਹਰ ਲੱਗਾ ਪਿਆ ਵਾ।
ਖੋਲੀ ਭਾਈ।
ਖੋਲ।
ਖੋਲ ਦਿਓ ਬਾਈ ਜੀ। ਲਓ ਜੀ, ਦੂਜਾ ਸੂਆ ਤੇ ਇਸ ਟਾਈਮ ਜਿਹੜਾ ਮੌਕੇ ਤੇ ਤੇਰਾਂ ਲੀਟਰ ਬਿਲਕੁਲ ਤਿਆਰ ਹੈ। ਤੇ ਇਹ ਕਿੰਨਾ ਕੱਢੀ ਜਾਊ ਦੁੱਧ?
ਉਹ ਵੇਖੀ ਵੀਰ, ਬੱਚਾ ਥੱਲੇ
ਭਾਜੀ ਪੰਦਰਾਂ ਸੋਲਾਂ
ਉਹ ਤੇ
ਪੈ ਗਿਆ ਉਹਦਾ।
ਕਿਲੋ ਦਊਗੀ।
ਪੰਦਰਾਂ ਕਿਲੋ ਦੇ ਦੂਗੀ ਜੀ।
ਅੱਛਾ, ਉਹ ਫੜਿਓ ਜਵਾਕ ਭਾਜੀ। ਲਓ ਜੀ, ਪੰਦਰਾਂ ਲੀਟਰ ਵਾਲੀ ਝੋਟੀ ਜੇ ਤੇ ਦੂਜਾ ਸੂਆ ਸੂਈ ਆ।
ਤੇ ਸੂਈ ਨੂੰ ਤਕਰੀਬਨ ਕੋਈ ਵੀਹ ਤੋਂ ਪੱਚੀ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਤੇ ਕਰੋ ਚੈੱਕ ਤੁਸੀਂ ਅਡਰ ਕੁਆਲਿਟੀ, ਬਹੁਤ ਹੀ ਸ਼ਾਨਦਾਰ ਤੇ ਹੈ ਵੀ ਸਿੰਗਲ ਹੱਡੀ ਜੇ। ਇਹ ਵੀ ਜੈਡ ਬਲੈਕ ਆ ਗਈ, ਪਿਓਰ ਜੈਡ ਬਲੈਕ।
ਬਸ ਬਸ ਬਸ। ਡਰਦੀ ਮੜੀ।
ਲਓ ਜੀ, ਬਾਕੀ ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ, ਉਹ ਵੀ ਦਿਖਾਉਂਦੇ ਆ ਲਾਗੇ ਤੋਂ ਆਪਾਂ।
ਪਰ
ਲਓ ਭਾਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ।
ਬਾਕੀ ਸੀਲ ਠੰਡੀ ਪੂਰੀ ਐ ਵਧੀਆ ਸਿੱਧਾ ਬਾਹਰ
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ। ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਇੱਕ ਸੱਠ ਕਰਦੇ ਭਾਜੀ।
ਅੱਛਾ ਜੀ, ਇਹ ਛੱਡਣੀ ਕਿੱਥੇ ਗਾ?
ਹਾਂਜੀ, ਇੱਕ ਪਚਵੰਜਾ ਦੀ ਦੇ ਦਾਂਗੇ ਭਾਜੀ।
ਹੋਰ ਕਰ ਦਈਏ ਮੈਂ ਦਿੰਦਾ,
ਕਰ ਲਓ ਜਿੱਦਾਂ ਮਰਜ਼ੀ ਜਾ।
ਤੁਸੀਂ ਕਰ ਲਓ ਫਿਰ ਜਿੱਦਾਂ ਵੀ।
ਹੋਰ ਛੱਡ ਦਈਏ ਪੰਜ ਮੈਂ ਦਿੰਦਾ, ਡੇਢ ਦੀ ਆਂਦੀ
ਪੰਜ ਜ਼ਿਆਦਾ ਹੋ ਜਾਣਾ ਜੀ,
ਚਲੋ ਡੇਢ ਦੀ ਦੇ ਦਾਂਗੇ,
ਹੈਂ।
ਪੰਜ
ਦੇ ਦਾਂਗੇ, ਡੇਢ
ਨਹੀਂ ਜਾਣ ਦੀ ਕੋਈ ਗੱਲ ਨਹੀਂ, ਚਲੋ ਪਹਿਲੀ
ਜ਼ਿਆਦਾ ਹੋ ਜਾਣਾ ਜੀ।
ਦੇ ਦਾਂਗੇ, ਡੇਢ ਦੀ ਦੇ ਦਾਂਗੇ ਭਾਜੀ।
ਵੀਡੀਓ ਵਾ ਕਿ ਨਹੀਂ।
ਹਾਂ।
ਬਾਕੀ ਝੋਟੀ ਬਹੁਤ ਚੰਗੀ ਆ, ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦੁੱਧ ਦਊਗੀ।
ਠੀਕ ਹੈ ਠੀਕ ਹੈ। ਲਓ ਭਾਜੀ, ਪੂਰੇ ਡੇਢ ਲੱਖ ਦੀ।
ਬਾਕੀ ਚਵਾ ਪਸਮਾ ਦੀ ਪੂਰੀ ਖਰੀ ਆ ਵਧੀਆ।
ਬਾਕੀ ਆਪਾਂ ਅੱਛਾ ਜੀ, ਤੇ ਲਓ ਜੀ, ਲਾਗੇ ਤੋਂ ਆਪਾਂ ਜ਼ਰੂਰ ਇੱਕ ਵਾਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ,
ਥਣਾਂ ਦਾ ਸਾਈਜ਼ ਗਿਆ ਤੇ ਜਿਹੜੀਆਂ ਮਿਲਕ ਵੈਨ ਜੇ ਆ ਉਹ ਵੀ ਚੈੱਕ ਕਰ ਸਕਦੇ, ਤੇ ਬਹਾਨੇ ਦੇ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ ਕਾਫੀ ਆ। ਤੇ ਭਾਈ ਆ ਤੀਜੇ ਨੰਬਰ ਤੇ ਝੋਟੀ, ਇਹਦੇ ਬਾਰੇ ਦੱਸਿਓ।
ਦੂਜਾ ਸੂਆ ਭਾਈ ਝੋਟੀ ਜੀ, ਬਾਰਾਂ ਲੀਟਰ ਦੁੱਧ ਤਿਆਰ ਆ ਇਸ ਟਾਈਮ ਇਹਦੇ ਕੋਲ।
ਅੱਛਾ ਜੀ, ਠੀਕ ਹੈ ਜੀ।
ਸੂਈ ਨੂੰ ਕੋਈ ਪੰਦਰਾਂ ਕੁ ਦਿਨ ਹੋ ਗਏ ਨੇ।
ਇਹਦੇ ਪਿੱਛੇ ਜਵਾਕ?
ਕੱਟਾ ਜੀ
ਇਹ ਕੱਟੀ ਹੈ ਜੀ, ਕੱਟੀ ਕੱਟੀ ਕੱਟੀ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਵੀ, ਤੇ ਇਹ ਵੀ ਜੈਡ ਬਲੈਕ ਆ। ਤੇ ਇਹਦੇ ਥੱਲੇ ਦੱਸਿਆ ਕਿੰਨਾ ਦੁੱਧ?
ਬਾਰਾਂ।
ਬਾਰਾਂ ਕਿਲੋ ਜੀ।
ਠੀਕ ਹੈ ਜੀ, ਬਾਰਾਂ ਲੀਟਰ ਇਸ ਟਾਈਮ ਜਿਹੜਾ ਬਿਲਕੁਲ ਰੈਡੀ ਆ ਦੁੱਧ। ਤੇ ਖੋਲ ਲਿਓ ਬਾਈ ਜੀ ਇਹਨੂੰ ਵੀ ਫਿਰ। ਇਹ ਕਿੰਨਾ ਕੱਢੀ ਜਾਊਗੀ ਦੁੱਧ?
ਇਹ ਭਾਜੀ ਪੰਦਰਾਂ ਕਿਲੋ ਚਵਾਊਗੀ ਝੋਟੀ।
ਅੱਛਾ, ਇਹ ਵੀ ਪੰਦਰਾਂ ਵਾਲੀ ਆ।
ਹਾਂਜੀ,
ਠੀਕ ਹੈ। ਲਓ ਜੀ, ਇਹ ਵੀ ਪੰਦਰਾਂ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ, ਤੇ ਕੱਦ ਕਾਠ ਇਹਦਾ ਵੀ ਬਹੁਤ ਹੀ ਤਗੜਾ ਆ ਗਿਆ।
ਉਧਰ ਦੀ ਝੋਟੀ ਆ ਭਾਜੀ।
ਠੀਕ ਹੈ ਜੀ, ਇਹ ਵੀ ਜੈਡ ਬਲੈਕ ਆ ਗਈ ਜੀ। ਤੇ ਕਰੋ ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ ਵਾ, ਤੇ ਅਡਰ ਕੁਆਲਿਟੀ ਤੇ ਬਿੰਦੀਆਂ ਵਾਲਾ ਚੱਡਾ ਆ ਗਿਆ ਜਿਹਦਾ ਵੀ, ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ, ਪਿਓਰ ਜੈਡ ਬਲੈਕ ਆ ਗਈ ਇਹ ਵੀ। ਉਧਰ ਦੀ ਬਾਈ ਹੋਣੀ ਦੱਸਦੇ ਝੋਟੀ। ਇਹਦੇ ਪਿੱਛੇ ਵੀ ਫੀਮੇਲ ਕਾਫ। ਫੜਿਓ ਬਾਈ ਜੀ ਪੂਛ ਮਾੜੀ। ਲਓ ਜੀ, ਕਰੋ ਚੈੱਕ ਤੁਸੀਂ। ਬਾਕੀ ਪੰਡਾਂ ਪਾਈਆਂ ਕਰਮ ਵਾਲੀ ਨੇ।
ਬਾਕੀ ਕੋਈ ਟਾਈਮ ਸ਼ਾਮ ਨਹੀਂ ਲਾਇਆ ਇਹਨਾਂ ਨੂੰ, ਸਵੇਰੇ ਚੋਈਆਂ ਇਸ ਵਕਤੇ ਦੀਆਂ।
ਅੱਛਾ ਜੀ,
ਹਾਂਜੀ, ਕੋਈ ਟਾਈਮ ਨਹੀਂ ਵੀ ਡੰਗ ਤੇ ਛੱਡੀਆਂ ਨਹੀਂ।
ਠੀਕ ਹੈ ਠੀਕ ਹੈ ਜੀ
ਹਾਂਜੀ, ਦੁੱਧ ਖਰਾ ਹੋਊਗਾ, ਜਿੰਨਾ ਦੱਸਿਆ ਓਨਾ ਹੀ ਨਿਕਲੂ ਹਰ ਚੀਜ਼।
ਠੀਕ ਹੈ ਠੀਕ ਹੈ। ਲਓ ਬਾਈ ਜੀ, ਜੋ ਬਾਈ ਕਹਿੰਦਾ ਕਿ ਵੀਡੀਓ 'ਚ ਦੱਸਿਆ ਉਹੀ ਨਿਕਲੂਗਾ। ਤੇ ਥਣ ਥੁਣ ਜਿਹੜਾ ਇਹਨੂੰ ਵੀ ਬਹੁਤ ਚੰਗਾ ਲੱਗਾ, ਤੇ ਮਿਲਕ ਵੈਂਦੀ ਬਹੁਤ ਚੰਗੀ ਲੱਗੀ ਆ। ਤੇ ਇਹਦਾ ਮੁੱਲ ਭਾਜੀ ਫਿਰ?
ਇਹ ਭਾਜੀ ਇੱਕ ਪੰਤਾਲੀ ਦੀ ਦੇ ਦਾਂਗੇ।
ਇੱਕ ਪੰਤਾਲੀ ਦੀ ਕਰ ਦਈਏ ਮੈਂ ਤਾਂ ਨਾ ਵੀ ਜਾਇਜ਼ ਜੀ,
ਹਾਂਜੀ, ਇੱਕ ਤਰਤਾਲੀ ਦੇ ਦਾਂਗੇ ਭਾਜੀ, ਦੋ ਹਜ਼ਾਰ ਮਾਨਤਾ।
ਜਾਣ ਦੋ ਚਾਲੀ ਦੀ।
ਚਲੋ ਚਾਲੀ ਦੀ ਦੇ ਦਾਂਗੇ। ਬਾਕੀ ਝੋਟੀ ਚੰਗੀ ਭਾਜੀ, ਪੰਦਰਾਂ ਕਿਲੋ ਦੁੱਧ ਚਵਾਊਗੀ।
ਲਓ ਬਾਈ ਜੀ, ਨਹੀਂ ਠੀਕ ਹੈ, ਝੋਟੀਆਂ ਸਾਰੀਆਂ ਚਲੋ ਚੰਗੀਆਂ ਵਾ।
ਹਾਂਜੀ
ਤੇ ਲਓ ਬਾਈ ਜੀ, ਇੱਕ ਲੱਖ ਚਾਲੀ ਹਜ਼ਾਰ ਦੀ, ਤੇ ਚਲੋ ਮੌਕੇ ਤੇ ਥੋੜਾ ਬਹੁਤਾ ਬਾਈ ਹੋਰ ਕਰ ਦਿਓ ਮਾਨਤਾਨ।
ਠੀਕ ਹੈ ਜੀ।
ਹਾਂਜੀ ਹਾਂਜੀ ਕਰ ਦਾਂਗੇ ਭਾਜੀ।
ਤੇ ਜਿਹੜੀਆਂ ਪਿੰਡੇ ਦੇ ਨਾਲਾਂ ਨੂਲਾਂ ਦਿਖਾਉਂਦੇ ਚਾ ਕਾਫੀ ਆ ਗਈਆਂ ਵਾ, ਇਹਦੇ ਪਤਲੇ ਚੰਮ ਵਾਲੀ ਆ।
ਲਓ ਜੀ, ਕਰੋ ਚੈੱਕ। ਤੇ ਇੱਧਰ ਜਿਹੜੀ ਚੌਥੇ ਨੰਬਰ ਤੇ ਆ, ਇਹਦੇ ਬਾਰੇ ਦੱਸਿਓ ਭਾਜੀ।
ਭਾਜੀ ਦੂਜਾ ਸੂਆ ਸੂਣੀ ਆ ਝੋਟੀ,
ਗੱਬਣ ਦੇ
ਅੱਛਾ ਜੀ,
ਕੋਈ ਦਸ ਕੁ ਦਿਨ ਲੈ ਜੂਗੀ।
ਠੀਕ ਹੈ ਜੀ।
ਹਾਂਜੀ, ਇਹ ਸੋਲਾਂ ਸਤਾਰਾਂ ਕਿਲੋ ਵਾਲੀ ਝੋਟੀ ਆ।
ਅੱਛਾ ਜੀ,
ਪਹਿਲੇ ਸੂਏ ਬਾਰਾਂ ਕਿਲੋ ਚੋਂਦੇ ਰਹੇ, ਘਰ ਦੀ ਝੋਟੀ ਸਾਡੀ, ਇਹ ਮੁੱਲ ਦੀ ਨਹੀਂ ਪਾਈ।
ਠੀਕ ਹੈ, ਠੀਕ ਹੈ। ਲਓ ਜੀ, ਇਹ ਘਰ ਦੀ ਬਾਈ ਉਹਨਾਂ ਦੇ ਝੋਟੀ ਆ ਤੇ ਦੂਜਾ ਸੂਆ ਸੂਣਾ ਤੇ ਦਿਨ ਲਾ ਜੂਗੀ ਦਸ। ਬਾਕੀ ਪਤਲੇ ਚੰਮ ਵਾਲੀ ਆ ਤੇ ਐਨ ਮੰਜਾ ਹੀ ਡਹਿੰਦਾ ਕਰਮ ਵਾਲੀ। ਤੇ ਖੋਲ ਦਿਓ ਬਾਈ ਜੀ ਇਹਨੂੰ ਵੀ। ਬਾਰਾਂ ਲੀਟਰ ਜਿਹੜਾ ਦੁੱਧ ਇਹਨੇ ਪਹਿਲਾਂ ਨਹੀਂ ਕੱਢਿਆ ਵਾ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੇ ਪਿੰਡੇ ਤੇ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਚੰਗੀਆਂ ਆ ਗਈਆਂ ਇਹਦੇ। ਇਹ ਲਿਖਤੀ ਰੂਪ ਦੇ ਵਿੱਚ ਦੱਸ ਦੇਣਾ ਕਿ ਜਾਂ?
ਨਾ ਲਿਖੀ ਜੇ ਤਰੀਕ, ਆਪਣੇ ਘਰ ਦੀ ਝੋਟੀ ਮੁੱਲ ਦੀ ਨਹੀਂ ਕੋਈ।
ਠੀਕ ਹੈ, ਠੀਕ ਹੈ ਜੀ। ਲਓ ਜੀ, ਲਿਖਤੀ ਰੂਪ ਦੇ ਵਿੱਚ ਦਸ ਦਿਨ ਹੋਰ ਖੜਦੀ ਹੈ।
ਹਾਂਜੀ, ਦਸਾਂ ਤੋਂ ਅੱਗੋਂ ਹੀ ਸੂਗੀ, ਇਹ ਨਹੀਂ ਵੀ ਪੰਦਰਾਂ ਨਹੀਂ ਕੱਢਦੀ।
ਅੱਛਾ ਜੀ, ਠੀਕ ਆ, ਯਾਨੀ ਕਿ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸੂ ਪਊਗੀ।
ਹਾਂ ਹਾਂਜੀ ਹਾਂਜੀ,
ਲਓ ਜੀ, ਜੰਮੀ ਪਲੀ ਬਹੁਤ ਹੀ ਜ਼ਿਆਦਾ ਰਾਜੀ ਐ, ਮੰਜਾ ਡਹਿਣ ਵਾਲਾ ਹਿਸਾਬ ਆ।
ਵਧੀਆ ਭਾਜੀ ਬਣੂਗੀ ਝੋਟੀ। ਹਾਂਜੀ
ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਹਵਾਨਾ ਵੀ ਚੰਗਾ ਬਣਾ ਲੈਣਾ ਕਰਮ ਵਾਲੀ ਨੇ।
ਹਾਂ
ਤੇ ਆਹ ਢਿੱਲਾਂ ਢੁੱਲਾਂ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ, ਢਿੱਲੋਂ।
ਪਹਿਲਾਂ ਨਹੀਂ ਬਾਰਾਂ ਲੀਟਰ ਜਿਹੜਾ ਬਾਈ ਹੁਣੀ ਦੱਸਦੇ ਆ ਕਿ ਦੁੱਧ ਭਰਿਆ ਸੀ। ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਭਾਜੀ ਇੱਕ ਵੀਹ ਕਰਦੇ ਜੀ।
ਅੱਛਾ ਜੀ, ਇਹ ਕਿੰਨੇ ਦੇ ਦੇਣੀ?
ਹਾਂਜੀ, ਇੱਕ ਅਠਾਰਾਂ ਦੀ ਦੇ ਦਾਂਗੇ। ਹਾਂ ਨਾ ਝੋਟੀ ਇੱਕ ਅਠਾਰਾਂ ਦੀ।
ਕਿੰਨੇ ਦੀ? ਅਠਾਰਾਂ ਦੀ ਕਰ ਦਈਏ ਚੌਵੀ।
ਹਾਂਜੀ,
ਬਹੁਤ ਚੰਗੀ ਝੋਟੀ, ਬਹੁਤ ਜ਼ਿਆਦਾ ਚੰਗੀ ਜੇ, ਸੂਆ ਚੋਇਆ ਇਹਦਾ ਇੱਕ।
ਅੱਛਾ ਜੀ,
ਹਾਂਜੀ, ਇਹ ਤਾਂ ਧਨੌਲੇ ਉਹਨਾਂ ਦੀ ਪੀਲੇ ਸੂਆ ਤੋਂ।
ਠੀਕ ਹੈ, ਠੀਕ ਹੈ। ਲਓ ਜੀ, ਧਨੌਲੇ ਮੰਡੀ ਚੋਂ ਲਿਆ ਕੇ ਆਏ ਸੀ ਬਾਈ ਹੋਣੀ ਤੇ, ਪਰ ਹੈ ਬਹੁਤ ਹੀ ਖਰੀ ਆ। ਕਰ ਦਈਏ ਬਾਈ ਮਾਨਤਾਨ ਥੋੜਾ ਜਿਹਾ ਹੋਰ,
ਕਰ ਲਓ ਫਿਰ,
ਕਰ ਦਿਓ ਭਾਜੀ,
ਪੰਦਰਾਂ ਦੀ ਆਂਦੀ ਏ।
ਕਰ ਲਓ।
ਦੇ ਦਾਂਗੇ ਭਾਜੀ।
ਠੀਕ ਹੈ। ਲਓ ਬਾਈ ਜੀ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਤੇ ਦੁੱਧ ਬਾਈ ਹੋਣੀ ਦੱਸਦੇ ਆ ਕਿ ਪੰਦਰਾਂ ਤੋਂ ਸੋਲਾਂ ਲੀਟਰ ਇਹ ਵੀ ਭਰੂਗੀ ਕਰਮ ਵਾਲੀ। ਤੇ ਆਜੋ ਹੁਣ ਐਂਡ ਤੇ ਇੱਕ ਤੋਕੜ ਗੱਭਣ ਦਿਖਾਉਂਦੇ ਆਪਾਂ। ਆਹ ਭਾਈ ਦੱਸਿਓ ਮੈਂ ਬਾਰੇ।
ਇਹ ਭਾਜੀ ਛੇ ਮਹੀਨਿਆਂ ਦੀ ਗੱਭਣ ਆ ਝੋਟੀ, ਦੋ ਕਿਲੋ ਦੁੱਧ ਤਿਆਰ ਆ ਇਸ ਟਾਈਮ,
ਅੱਛਾ ਜੀ, ਠੀਕ ਹੈ, ਦੋ ਲੀਟਰ
ਅੱਠੀ
ਅੱਠੀ ਪੈਰੀ ਚੋਨੇ ਆ।
ਸੱਚ।
ਪੈਰੀ ਚੋਂਦੇ ਸਵੇਰ ਦੇ।
ਹਾਂਜੀ
ਅੱਛਾ, ਅੱਠੀ ਪੈਰੀ। ਤੇ ਕਿੰਨਵਾਂ ਸੂਆ, ਕਿੰਨਵਾਂ ਸੂਗੀ ਹੁਣ?
ਇਹ ਸੂਏ ਤੀਜੇ ਸੂਣੀ ਜੀ ਯਾਰ।
ਤੀਸਰਾ।
ਹਾਂਜੀ,
ਠੀਕ ਹੈ ਜੀ। ਤੇ ਇਹਦਾ ਪਿਛਲੇ ਸੂਏ ਦਾ ਕਿੰਨਾ ਕੀ ਰਿਕਾਰਡ?
ਦੁੱਧ ਪੰਦਰਾਂ ਕਿਲੋ ਦਿੰਦੀ ਰਹੀ ਜੀ।
ਇਹ ਵੀ
ਹਾਂਜੀ,
ਹਾਂਜੀ,
ਠੀਕ ਹੈ। ਲਓ ਜੀ, ਇਹ ਵੀ ਵੱਡੀ ਝੋਟੀ ਆ ਗਈ, ਇਹ ਵੀ ਪੰਦਰਾਂ ਲੀਟਰ ਦੁੱਧ ਭਰਦੀ ਰਹੀ ਕਰਮ ਵਾਲੀ।
ਬਾਕੀ ਥਣਾ ਥੁਣਾ ਦੀ ਸਾਫ ਖਰੀ ਪੂਰੀ ਵਧੀਆ।
ਖੋਲ ਦਿਓ ਬਾਈ ਜੀ ਇਹਨੂੰ ਵੀ। ਤੇ ਇਹ ਛੇ ਮਹੀਨੇ ਦੀ ਚੈੱਕ ਪਾਸ ਤੇ ਦੋ ਲੀਟਰ ਜਿਹੜਾ ਦੁੱਧ, ਜਾਣੀ ਕਿ ਥਣ ਥੁਣ ਪਾਸ ਕਰਾਊਗੀ ਚੰਗੇ। ਲਓ ਜੀ, ਮਹੀਨਾ ਖੰਡ ਜੀ ਹੋਰ ਦੇ ਦੇਣਾ ਕਰਮ ਵਾਲੀ ਨੇ ਦੁੱਧ ਬਾਕੀ ਚਲੋ।
ਆ ਮਹੀਨਾ ਕੁ ਦੇ ਦੂਗੀ ਦੁੱਧ, ਜ਼ਿਆਦਾ ਨਹੀਂ, ਮਹੀਨਾ ਕੁ ਦੇ ਦੂਗੀ।
ਠੀਕ ਹੈ, ਠੀਕ ਹੈ ਜੀ। ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ।
ਉਰੇ ਆ
ਇੱਕ ਦੋ ਇੱਕ ਦੋ ਉਹ ਉਧਰ ਪਿਆ ਡੰਡਾ ਜਿਹਾ ਮੱਝ ਦੇ।
ਮਾੜੀ।
ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ। ਤੇ ਕੱਦ ਕਾਠ ਸਾਰੀਆਂ ਝੋਟੀਆਂ ਦਾ ਚੰਗੇ ਤੋਂ ਚੰਗਾ ਹੀ ਆ। ਤੇ ਥਣ ਥੁਣ ਇਹਦਾ ਵੀ ਆਪਾਂ ਦਿਖਾਉਂਦੇ ਹਾਂ ਲਾਗੇ ਤੋਂ, ਥਣਾਂ ਦਾ ਸਾਈਜ਼ ਗਿਆ ਇਹਦਾ ਵੀ ਬਹੁਤ ਹੀ ਸ਼ਾਨਦਾਰ ਆ ਗਿਆ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ। ਇਹਦਾ ਮੁੱਲ ਭਾਜੀ ਫਿਰ
ਇਹ ਭਾਜੀ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਦੀ, ਇਹ ਵੀ ਹਾਂ ਨਾ ਹੀ ਦੱਸ ਦਈਏ।
ਹਾਂਜੀ,
ਕਰ ਲਓ ਫਿਰ
ਕਰ ਲਓ ਕੋਈ ਜਿੱਦਾਂ ਤੁਸੀਂ ਕਹੋਗੇ ਉੱਦਾਂ ਕਰ।
ਨਹੀਂ, ਦੱਸ ਦਿਓ ਚਲਾ ਵੀ।
ਘੱਟ ਹਜ਼ਾਰ ਖੰਡ ਕਰ ਦੋ।
ਚੌਂਹਠ ਦੀ?
ਹਾਂਜੀ, ਬਾਕੀ ਬਹੁਤ ਚੰਗੀ ਮੈਂ ਵਾਗੀ।
ਅੱਛਾ ਜੀ।
ਹਾਂਜੀ, ਘਰ ਰੱਖੀ।
ਪੰਦਰਾਂ ਪਲੱਸ ਵਾਲੀ ਭਾਜੀ।
ਠੀਕ ਹੈ, ਠੀਕ ਹੈ ਜੀ। ਚਲ ਹਜ਼ਾਰ ਹੋਰ ਛੱਡ ਦਈਏ,
ਚਲੋ ਠੀਕ।
ਠੀਕ ਆ ਭਾਜੀ।
ਤਰੇਹਠ ਹਜ਼ਾਰ ਦੀ ਜਾਣ ਦੀਏ। ਲਓ ਬਾਈ ਜੀ, ਤਰੇਹਠ ਹਜ਼ਾਰ ਜੇ ਤੋਕੜ ਗੱਭਣ ਦਾ, ਤੇ ਬਾਕੀ ਸੱਜਰ ਦਾ ਜਿਹੜਾ ਬਹੁਤ ਹੀ ਚੰਗਾ ਰਿਕਾਰਡ ਦੱਸਦੇ ਆ ਬਾਈ ਹੋਣੀ। ਤੇ ਪਸ਼ੂ ਬਾਈ ਹੁਣਾਂ ਦੇ ਕੋਲ ਸਾਰੇ ਚੰਗੇ ਆ, ਚੈੱਕ ਕਰ ਸਕਦੇ ਤੁਸੀਂ। ਤੇ ਸੱਜਰ ਵੀ ਆ ਤੇ ਤੋਕੜਾਂ ਮੈਂ ਸੁਣਾ ਗੱਭਣਾ ਤਿਆਰ ਵੀ ਆ।
ਇੱਕ ਤੋਕੜ ਬਣੇ, ਇੱਕ ਤਿਆਰ ਗੱਭਣ।
ਠੀਕ ਹੈ, ਠੀਕ ਹੈ। ਇੱਕ ਤੋਕੜ ਗੱਭਣ ਤੇ ਇੱਕ ਗੱਭਣ ਤਿਆਰ, ਤਿੰਨ ਬਿਲਕੁਲ ਤਾਜ਼ੀਆਂ ਸੂਈਆਂ ਵਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।